ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਕੌਰ ਸਾਹਿਬ ਨਾਲ ਹੋਈ। ਬਾਬਾ ਜੀ ਦੇਹਰਾਦੂਨ ਰਾਜਪੁਰ ਰੋਡ ਕਲਸੀ ਵਾਲੇ ਰਾਜੇ ਦੀ ਕੋਠੀ ਵਿੱਚ ਬਿਰਾਜਮਾਨ ਹਨ। ਸੁਬ੍ਹਾ ਸ਼ਾਮ ਦੀਵਾਨ ਸਜਦਾ ਹੈ। ਸ਼ਾਮ ਦੇ ਦੀਵਾਨ ਵਿੱਚ ਸੰਗਤ ਦਾ ਬਹੁਤ ਇਕੱਠ ਹੋ ਜਾਂਦਾ ਹੈ ਔਰ ਬਾਬਾ ਜੀ ਆਪ ਵੀ ਬਾਣੀ ਦੁਆਰੇ ਸੰਗਤ ਨੂੰ ਨਿਹਾਲ ਕਰਦੇ ਹਨ। ਜੋ ਵੀ ਇੱਕ ਵਾਰ ਹਜ਼ੂਰ ਦੇ ਦਰਸ਼ਨ ਕਰ ਅਤੇ ਬਚਨ ਸੁਣ ਜਾਂਦਾ ਹੈ, ਉਹ ਰੋਜ਼ ਦਾ ਨਿਤਨੇਮੀ ਹੋ ਜਾਂਦਾ ਹੈ। ਨਿਤਨੇਮ ਕਰਨ ਦੀ ਹੀ ਬਾਬਾ ਜੀ ਤਾਕੀਦ ਕਰਦੇ ਹਨ ਔਰ ਬਾਬਾ ਜੀ ਜਿਸ ਪਰ ਅਤੀ ਕਿਰਪਾਲਤਾ ਕਰਦੇ ਹਨ, ਉਸ ਨੂੰ ਆਪਣੇ ਪਾਸੋਂ ਮਾਲਾ ਦੇ ਦਿੰਦੇ ਹਨ ਤੇ ਕਹਿੰਦੇ ਹਨ, ਭਈ ਇਹ ਗੁਰੂ ਨਾਨਕ ਦੀ ਬਾਂਹ ਹੈ, ਇਹ ਤੂੰ ਨਾ ਛੱਡੀਂ ਤੇ ਗੁਰੂ ਤੇਰੇ ਅੰਗ ਸੰਗ ਹੋ ਕੇ ਦੁੱਖ ਸੁੱਖ ਵੇਲੇ ਸਹਾਈ ਹੋਵੇਗਾ। ਭਾਵ ਕਿ ਨਿਤਨੇਮ, ਮੂਲ ਮੰਤਰ ਅਤੇ ਗੁਰ ਮੰਤਰ ਤੁਸੀਂ ਨਾ ਛੱਡਿਓ ਤੇ ਗੁਰੂ ਤੁਹਾਥੋਂ ਦੂਰ ਨਹੀਂ ਹੋਵੇਗਾ। ਜਦੋਂ ਵੀ ਕਲਯੁਗ ਪ੍ਰੇਰਨਾ ਕਰਕੇ ਗੁਰਮੰਤਰ ਛੁਡਾ ਦੇਵੇਗਾ, ਉਸ ਵੇਲੇ ਗੁਰੂ ਤੁਹਾਥੋਂ ਦੂਰ ਹੋ ਜਾਏਗਾ ਤੇ ਕਲਯੁਗ ਮੱਤ 'ਤੇ ਐਸਾ ਪਰਦਾ ਪਾਏਗਾ ਕਿ ਬੰਦਾ ਰੱਬ ਤੋਂ ਮੁਨੱਕਰ ਹੋ ਬੈਠੇਗਾ ਤੇ ਇਉਂ ਕਹਿਣ ਲੱਗ ਜਾਏਗਾ, ਨਾਮ ਜਪਣ ਦੀ ਕੀ ਲੋੜ ਹੈ, ਕਥਾ ਕੀਰਤਨ ਸੁਣਨ ਦਾ ਕੋਈ ਫਾਇਦਾ ਨਹੀਂ, ਸੰਤਾਂ ਦੀ ਸੰਗਤ ਕਰਨ ਵਿੱਚ ਕੀ ਪਿਆ ਹੈ। ਸਿਰਫ ਮਨ ਸਾਫ਼ ਹੋਣਾ ਚਾਹੀਦਾ ਹੈ। ਕਲਯੁਗ ਦਾ ਮਨਾਂ 'ਤੇ ਐਸਾ ਅਸਰ ਹੋਵੇਗਾ, ਭਲੇ ਮਾਨਸ ਦੀ ਗੱਲ ਨੂੰ ਮਖੌਲ ਕਰਨਗੇ, ਸ਼ੈਤਾਨ ਬੰਦੇ ਦੀ ਇੱਜ਼ਤ ਕਰਨਗੇ। ਇੱਕ ਦਫਾ ਕਲਯੁਗ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ ਸੀ, ਪਾਤਸ਼ਾਹ, ਮੇਰੇ ਰਾਜ ਵਿੱਚ ਤੁਸੀਂ ਜੰਗਲਾਂ ਵਿੱਚ ਭੁੱਖੇ ਤਿਹਾਏ ਰਹਿ ਕੇ ਦੁਨੀਆ ਨੂੰ ਨਾਮ ਜਪਾਉਂਦੇ ਹੋ ਤੇ ਆਪਣੇ ਸਰੀਰ 'ਤੇ ਦੁੱਖ ਤਕਲੀਫ ਸਹਾਰਦੇ ਹੋ। ਇਹ ਕੁਝ ਦੇਖ ਕੇ ਮੈਨੂੰ ਬੜਾ ਦੁੱਖ ਹੁੰਦਾ ਹੈ। ਮੇਰਾ ਚਿੱਤ ਕਰਦਾ ਹੈ ਕਿ ਤੁਹਾਨੂੰ ਹੀਰੇ ਲਾਲਾਂ ਦੇ ਸੋਹਣੇ ਮੰਦਰ ਬਣਾ ਦੇਵਾਂ ਤੇ ਤੁਸੀਂ ਵਿੱਚ ਆਰਾਮ ਕਰੋ। ਹੋਰ ਜਿਸ ਪਦਾਰਥ ਦੀ ਲੋੜ ਹੈ ਜਾਂ ਤੁਸੀਂ ਜੋ ਖੁਸ਼ ਹੋ ਕੇ ਖਾਣਾ ਚਾਹੁੰਦੇ ਹੋ, ਉਹ ਸੇਵਾ ਦਾਸ ਕਰੇਗਾ। ਤੁਸੀਂ ਆਰਾਮ ਨਾਲ ਮੇਰੇ ਰਾਜ ਦਾ ਸੁੱਖ ਮਾਣੋ। ਹਜ਼ੂਰ ਨੇ ਕਲਯੁਗ ਦੀ ਬੇਨਤੀ ਸੁਣ ਕੇ ਇਹ ਸ਼ਬਦ ਉਚਾਰਨ ਕੀਤਾ, ਮੋਤੀ ਤਾਂ ਮੰਦਰ ਉਸਰੇ, ਰਤਨੀ ਤਾਂ ਹੋਏ ਜੜਾਉ। ਹਜ਼ੂਰ ਨੇ ਉੱਤਰ ਵਿੱਚ ਕਲਯੁਗ ਨੂੰ ਕਿਹਾ, ਅਸੀਂ ਆਰਾਮ ਕਰਨ ਨਹੀਂ ਆਏ, ਅਸੀਂ ਤਾਂ ਦੁਨੀਆ ਵਿੱਚ ਨਾਮ ਜਪ ਕੇ ਅਤੇ ਕਮਾਈ ਕਰਕੇ ਪੂਰਨੇ ਪਾ ਕੇ ਸਿਖਲਾਈ ਕਰਾਉਣ ਵਾਸਤੇ ਆਏ ਹਾਂ। ਬਾਬਾ ਜੀ ਕਹਿਣ ਲੱਗੇ, ਕਲਯੁਗ ਨੇ ਚੰਗੇ ਚੰਗੇ ਗਿਆਨੀਆਂ, ਪ੍ਰਚਾਰਕਾਂ, ਰਾਗੀਆਂ ਤੇ ਆਗੂਆਂ ਦੇ ਮਨਾਂ 'ਤੇ ਅਸਰ ਪਾਇਆ ਹੈ, ਜੋ ਕਿ ਕਲਯੁਗ ਦੇ ਪਿੱਛੇ ਲੱਗ ਤੁਰੇ ਹਨ। ਗੁਰੂਆਂ ਨੇ ਤਾਂ ਆਪਣੇ ਆਪ ਨੂੰ ਸਿੱਖ ਕਹਾਇਆ ਸੀ, ਪਰ ਅਸੀਂ ਆਪਣੇ ਆਪ ਨੂੰ ਗੁਰੂ ਕਹਾਣ ਲੱਗ ਗਏ ਹਾਂ। ਇੱਕ ਵਾਰ ਸੱਤੇ ਬਲਵੰਡ ਰਬਾਬੀਆਂ ਨੇ ਪੰਜਵੇਂ ਪਾਤਸ਼ਾਹ ਅੱਗੇ ਅਰਜ਼ ਕੀਤੀ, ਪਾਤਸ਼ਾਹ, ਸਾਡੀ ਭੈਣ ਦੀ ਸ਼ਾਦੀ ਹੈ, ਜੇ ਤੁਸੀਂ ਕਿਰਪਾ ਕਰੋ ਅਤੇ ਆਪਣੇ ਸਿੱਖਾਂ ਨੂੰ ਕਹਿ ਦਿਓ ਕਿ ਇੱਕ ਇੱਕ ਟਕਾ ਸਾਰੇ ਸਿੱਖ ਸਾਨੂੰ ਕੀਰਤਨ ਦੀ ਅਰਦਾਸ ਕਰਾ ਦੇਣ, ਸਾਡੀ ਭੈਣ ਦੀ ਸ਼ਾਦੀ ਚੰਗੀ ਹੋ ਜਾਵੇਗੀ। ਅੱਗੋਂ ਹਜ਼ੂਰ ਨੇ ਕਿਹਾ, ਸੱਤਾ ਬਲਵੰਡ ਜੀ, ਤੁਸੀਂ ਜੋ ਚਾਹੋ ਗੁਰੂ ਘਰ ਤੋਂ ਲਓ ਤੇ ਵਿਆਹ ਸ਼ਾਦੀ ਖੁੱਲ੍ਹੀ ਮਾਇਆ ਨਾਲ ਕਰ ਲਓ।
ਅੱਗੋਂ ਬਲਵੰਡ ਨੇ ਹੱਥ ਜੋੜ ਕਿਹਾ, ਪਾਤਸ਼ਾਹ, ਸਿੱਖਾਂ ਦੀਆਂ ਜੇਬਾਂ ਗੁਰੂ ਘਰ ਦਾ ਖਜ਼ਾਨਾ ਹਨ। ਤੁਸੀਂ ਖਜ਼ਾਨੇ ਵਿੱਚੋਂ ਦੇਣ ਦੀ ਖੇਚਲ ਨਾ ਕਰੋ। ਸਿੱਖਾਂ ਨੂੰ ਹੁਕਮ ਕਰ ਦਿਓ, ਇੱਕ ਇੱਕ ਟਕਾ ਸਾਨੂੰ ਦੇ ਦੇਣ, ਸਾਡਾ ਵਿਆਹ ਸ਼ਾਦੀਆਂ ਦਾ ਪ੍ਰੋਗਰਾਮ ਸੋਹਣਾ ਬਣ ਜਾਏਗਾ। ਜਾਣੀ ਜਾਣ ਸਤਿਗੁਰੂ ਸਮਝ ਗਏ ਕਿ ਸੱਤਾ ਬਲਵੰਡ ਲਾਲਚ ਵਿੱਚ ਆ ਗਏ ਹਨ। ਇਹ ਚਾਹੁੰਦੇ ਹਨ ਕਿ ਗੁਰੂ ਘਰ ਦੇ ਖਜ਼ਾਨੇ ਵਿੱਚ ਸਾਡਾ ਹਿੱਸਾ ਪੈ ਜਾਵੇ ਤੇ ਜੋ ਸਿੱਖ ਇੱਥੇ ਆਵੇ ਉਸ ਪਰ ਦੋ ਪੈਸੇ ਟੈਕਸ ਦੇ ਰੂਪ ਵਿੱਚ ਸਾਡਾ ਹਿੱਸਾ ਬਣ ਜਾਇਆ ਕਰੇ। ਹਜ਼ੂਰ ਇਹਨਾਂ ਦੀ ਸਾਰੀ ਚਤੁਰਾਈ ਜਾਣ ਕੇ ਕਹਿਣ ਲੱਗੇ, ਸੱਤੇ ਬਲਵੰਡ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਵੇਲੇ ਤੋਂ ਸਿੱਖ ਹੋਏ ਹਨ, ਅਸੀਂ ਸਾਰਿਆਂ ਦਾ ਹਿਸਾਬ ਕਰਕੇ ਤੁਹਾਨੂੰ ਪੈਸੇ ਦੇ ਦਿੰਦੇ ਹਾਂ। ਇਹ ਸੁਣ ਕੇ ਸੱਤਾ ਬਲਵੰਡ ਬੜੇ ਖੁਸ਼ ਹੋਏ ਤੇ ਕਿਹਾ, ਪਾਤਸ਼ਾਹ, ਜੇ ਤੁਸੀਂ ਸਾਰੇ ਸਿੱਖਾਂ ਦਾ ਦੇਣਾ ਚਾਹੁੰਦੇ ਹੋ ਤਾਂ ਅਸੀਂ ਹੋਰ ਕੀ ਚਾਹੁੰਦੇ ਹਾਂ। ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਆਪਣੇ ਅੱਗੋਂ ਸੱਤ ਪੈਸੇ ਚੁੱਕੇ ਤੇ ਸੱਤੇ ਬਲਵੰਡ ਦੇ ਅੱਗੇ ਰੱਖ ਕੇ ਕਿਹਾ, ਜਗਤ ਗੁਰੂ ਗੁਰੂ ਨਾਨਕ ਦੇਵ ਆਪ ਨਿਰੰਕਾਰ ਹੋਏ ਤੇ ਉਹਨਾਂ ਦੇ ਸਿੱਖ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਇੱਕ ਟਕਾ ਉਹਨਾਂ ਦਾ ਤੇ ਦੂਜਾ ਟਕਾ ਸ੍ਰੀ ਗੁਰੂ ਅਮਰਦਾਸ ਜੀ ਦਾ ਤੇ ਤੀਜਾ ਟਕਾ ਸ੍ਰੀ ਗੁਰੂ ਰਾਮਦਾਸ ਜੀ ਦਾ, ਤੇ ਅਸੀਂ ਅਜੇ ਅੱਧੇ ਸਿੱਖ ਹਾਂ, ਇਸ ਕਾਰਨ ਸਾਡਾ ਇੱਕ ਪੈਸਾ। ਬਾਕੀ ਅਸੀਂ ਬਚਨ ਕਰਦੇ ਹਾਂ, ਜਦੋਂ ਅਸੀਂ ਪੂਰੇ ਸਿੱਖ ਹੋ ਜਾਵਾਂਗੇ ਤੁਹਾਨੂੰ ਬਾਕੀ ਇੱਕ ਪੈਸਾ ਜ਼ਰੂਰ ਦੇ ਦੇਵਾਂਗੇ। ਇਹ ਸਮਾਂ ਦੇਖ ਸੁਣ ਕੇ ਬੜੇ ਹੈਰਾਨ ਹੋਏ ਤੇ ਲਾਲ ਪੀਲੇ ਵੀ ਹੋਏ ਅਤੇ ਵੱਧ ਘੱਟ ਬਚਨ ਵੀ ਬਹੁਤ ਕੀਤੇ। ਭਾਵ ਕੀ ਕਿ ਗੁਰੂ ਤਾਂ ਆਪਣੇ ਆਪ ਨੂੰ ਸਿੱਖ ਕਹਾਉਂਦੇ ਹਨ ਤੇ ਜੋ ਸਿੱਖ ਹਨ ਉਹ ਆਪਣੇ ਆਪ ਨੂੰ ਗੁਰੂ ਰੂਪ ਖਾਲਸਾ ਕਹਾਉਂਦੇ ਹਨ ਤੇ ਆਪ ਆਰਾਮ ਪ੍ਰਸਤ ਹੋ ਕੇ ਮੰਜਿਆਂ ਤੇ ਆਰਾਮ ਕਰਦੇ ਹਨ ਤੇ ਟੇਪਾਂ ਦੁਆਰੇ, ਟੈਲੀਵਿਜ਼ਨ ਰਾਹੀਂ, ਰੇਡੀਓ ਰਾਹੀਂ, ਕੀਰਤਨ, ਸੁਖਮਨੀ ਸਾਹਿਬ ਤੇ ਰਹਿਰਾਸ ਸਾਹਿਬ, ਕਥਾ ਪ੍ਰਚਾਰਕ ਆਦਿਕ ਮਸ਼ੀਨਰੀ ਰਾਹੀਂ ਪਾਠ ਪੂਜਾ ਕਰਕੇ ਅਸੀਂ ਸਮਝਦੇ ਹਾਂ ਕਿ ਇਸ ਦਾ ਫਲ ਸਾਨੂੰ ਮਿਲੇਗਾ। ਪਰ ਇਹ ਕਿੱਡਾ ਵੱਡਾ ਬੰਦੇ ਨੂੰ ਭੁਲੇਖਾ ਅਥਵਾ ਧੋਖਾ ਲੱਗਾ ਹੋਇਆ ਹੈ। ਭਾਵ ਜੋ ਕੰਮ ਕਲਾ ਨਾਲ ਅਥਵਾ ਮਸ਼ੀਨਰੀ ਨਾਲ ਹੋ ਰਿਹਾ ਹੈ, ਇਸ ਦਾ ਫਲ ਕਲਯੁਗ ਨੂੰ ਮਿਲ ਰਿਹਾ ਹੈ। ਇਸ ਵਾਸਤੇ ਕਲਯੁਗ ਦੇ ਪੁੰਨ ਵੱਧ ਰਹੇ ਹਨ ਤੇ ਉਹ ਆਪਣੀ ਮਨਮਾਨੀਆਂ ਕਰ ਰਿਹਾ ਹੈ। ਇਸ ਦਾ ਫਲ ਸਾਨੂੰ ਤਾਂ ਹੀ ਮਿਲ ਸਕਦਾ ਹੈ ਅਸੀਂ ਟਾਈਮ ਕੱਢ ਕੇ ਪਾਠ ਕਰੀਏ ਜਾਂ ਮਨ ਜੋੜ ਕੇ ਸੁਣੀਏ। ਸੁਣਨ ਵਾਲੇ ਦਾ ਦਰਜਾ ਸੁਣਾਉਣ ਵਾਲੇ ਨਾਲੋਂ ਤਿੰਨ ਗੁਣਾ ਜ਼ਿਆਦਾ ਹੈ। ਸੁਣ ਤੇ ਪੁਨੀਤ ਕਹਿ ਤੇ ਪਵਿੱਤ। ਭਾਵ ਜੋ ਸੁਣਾਉਣ ਵਾਲਾ ਹੈ ਉਹ ਪਵਿੱਤਰ ਹੈ ਤੇ ਜੋ ਸੁਣਨ ਵਾਲਾ ਹੈ ਉਹ ਪੁਨੀਤ ਹੈ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਭਾਵ ਪਵਿੱਤਰ ਤਿੰਨ ਦਰਜੇ ਹਾਸਲ ਕਰੇ ਤੇ ਪੁਨੀਤ ਇੱਕ ਦਰਜੇ ਦੇ ਮੁਕਾਬਲੇ ਤੇ ਹੈ। ਪਰ ਜੋ ਮਨ ਇਕਾਗਰ ਕਰਕੇ ਸੁਣਦਾ ਹੈ, ਪਰ ਅਸੀਂ ਇਹ ਦੋਨੋਂ ਹੀ ਕੰਮ ਨਹੀਂ ਕਰਦੇ ਤੇ ਸਾਨੂੰ ਫਲ ਕਿਸ ਤਰ੍ਹਾਂ ਮਿਲੇਗਾ।
ਕਲਯੁਗ ਦੀ ਬੇਨਤੀ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਪ੍ਰਵਾਨ ਨਹੀਂ ਕੀਤੀ, ਗੁਰੂ ਰੂਪ ਸਿੱਖਾਂ ਨੇ ਕਲਯੁਗ ਦੀ ਬੇਨਤੀ ਪ੍ਰਵਾਨ ਕਰਕੇ ਅੱਜ ਕੱਲ੍ਹ ਅਸੀਂ ਕਲਯੁਗ ਦੀ ਸਿੱਖਿਆ ਧਾਰ ਕੇ ਆਪਣੇ ਆਪ ਨੂੰ ਗੁਰੂ ਸਮਝ ਆਰਾਮ ਪ੍ਰਸਤੀ ਨੂੰ ਮੁੱਖ ਰੱਖ ਕੇ ਮਸ਼ੀਨਰੀ ਰਾਹ ਸਿਮਰਨ ਕਰ ਆਪਣਾ ਭਲਾ ਸਮਝ ਰਹੇ ਹਾਂ। ਇਹ ਕਿੱਡਾ ਵੱਡਾ ਭੁਲੇਖਾ ਲੱਗਾ ਹੋਇਆ ਹੈ ਔਰ ਇਹ ਭੁਲੇਖਾ ਸੰਤਾਂ ਦੀ ਸੰਗਤ ਕਰਕੇ ਦੂਰ ਹੋਣਾ ਹੈ। ਸੰਤਨ ਮੋਕੋ ਪੂੰਜੀ ਸੋਪੀ ਤੋ ਉਤਰਿਆ ਮਨ ਕਾ ਧੋਖਾ। ਪਰ ਇਹ ਧੋਖਾ ਬਿਨਾਂ ਪੂੰਜੀ ਤੋਂ ਜਾਂਦਾ ਨਹੀਂ ਤੇ ਪੂੰਜੀ ਹੈ ਸੰਤਾਂ ਪਾਸ, ਪੂੰਜੀ ਹੈ ਪਰਮੇਸ਼ਰ ਦਾ ਨਾਮ। ਜਿਤਨਾ ਚਿਰ ਨਾਮ ਨਹੀਂ ਜਪਦਾ ਧੋਖੇ ਵਿੱਚ ਰਹਿੰਦਾ ਹੈ। ਸਭ ਸੰਸਾਰ ਧੋਖੇ ਵਿੱਚ ਹੈ। ਕਿਸੇ ਨੂੰ ਧੋਖਾ ਹੈ ਕਿ ਧਨ ਮੇਰਾ ਹੈ, ਕੋਈ ਇਸ ਧੋਖੇ ਵਿੱਚ ਹੈ ਕਿ ਬਾਲ ਬੱਚਾ ਮੇਰਾ ਹੈ, ਕੋਈ ਇਸ ਧੋਖੇ ਵਿੱਚ ਹੈ ਕਿ ਸਰੀਰ ਮੇਰਾ ਹੈ। ਸਭ ਕੋਈ ਕਿਸੇ ਨਾ ਕਿਸੇ ਧੋਖੇ ਵਿੱਚ ਹੈ। ਪਰ ਇਹ ਧੋਖਾ ਉਤਨਾ ਚਿਰ ਨਹੀਂ ਦੂਰ ਹੁੰਦਾ ਜਿਤਨਾ ਚਿਰ ਨਾਮ ਰੂਪੀ ਪੂੰਜੀ ਨਹੀਂ ਮਿਲਦੀ, ਤੇ ਪੂੰਜੀ ਉਤਨਾ ਚਿਰ ਪ੍ਰਾਪਤ ਨਹੀਂ ਹੁੰਦੀ ਜਿਤਨਾ ਚਿਰ ਸਾਧੂ ਦਾ ਸੰਗ ਨਹੀਂ ਹੁੰਦਾ। ਜਦੋਂ ਸਾਧੂ ਦਾ ਸੰਗ ਹੋਇਆ ਤੇ ਪੂੰਜੀ ਹੋਈ ਪ੍ਰਾਪਤ ਤੇ ਧੋਖਾ ਮਨ ਦਾ ਗਿਆ ਉਤਰ, ਤੇ ਹੁਣ ਆਪ ਪਿਆ ਆਖਦਾ ਹੈ, ਧਰਮ ਰਾਏ ਅਬ ਕਹਾ ਕਰੇਗੋ ਜੋ ਫਾਟਿਓ ਸਗਲੋ ਲੇਖਾ। ਕਿਉਂਕਿ ਧੋਖਾ ਜਿਤਨਾ ਚਿਰ ਮਨ ਵਿੱਚ ਸੀ, ਧਰਮ ਰਾਜ ਦਾ ਡੰਡ ਉਤਨਾ ਚਿਰ ਸੀ। ਜਿਨ੍ਹਾਂ ਦੇ ਮਨਾਂ ਵਿੱਚੋਂ ਧੋਖਾ ਨਿਕਲ ਗਿਆ, ਸਾਹਿਬ ਆਖਦੇ ਹਨ, ਹਰ ਪੂੰਜੀ ਸੰਚ ਕਰੋ ਬਿਉਹਾਰ, ਈਹਾ ਸੁਖ ਦਰਗਹਿ ਜੈਕਾਰ। ਭਾਵ ਇੱਥੇ ਸੁੱਖ ਪਾਓਗੇ, ਦਰਗਾਹ ਵਿੱਚ ਜਦੋਂ ਜਾਓਗੇ ਤਾਂ ਅੱਗੇ ਜੈ ਜੈਕਾਰ ਹੁੰਦੀ ਜਾਏਗੀ। ਚਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏਸੀ। ਭਾਵ ਵਾਜਾ ਕਦੋਂ ਵੱਜੇਗਾ? ਜਦੋਂ ਕੋਈ ਖੁਸ਼ੀ ਦਾ ਦਿਨ ਆਉਂਦਾ ਹੈ। ਮਾਵਾਂ ਸੁੱਖਣਾ ਸੁੱਖਦੀਆਂ ਹਨ ਕਿ ਮੇਰਾ ਪੁੱਤਰ ਘੋੜੀ ਚੜ੍ਹੇਗਾ, ਮੇਰੇ ਬੂਹੇ ਤੇ ਵਾਜਾ ਵੱਜੇਗਾ। ਕੋਈ ਵੀ ਖੁਸ਼ੀ ਦਾ ਸਮਾਗਮ ਆਇਆ ਤਾਂ ਆਪਣੇ ਵਿੱਤ ਅਨੁਸਾਰ ਸਭ ਕਿਸੇ ਨੇ ਆਪਣੇ ਬੂਹੇ ਤੇ ਵਾਜਾ ਵਜਾਇਆ। ਪਰ ਸਾਹਿਬ ਆਖਦੇ ਹਨ, ਵੱਡੀ ਖੁਸ਼ੀ ਦਾ ਦਿਨ ਕਦੋਂ ਆਇਆ? ਜਦੋਂ ਇਹ ਬੰਦਾ ਸੁਰਖਰੂ ਹੋ ਕੇ ਦਰਗਾਹ ਨੂੰ ਚੱਲਿਆ, ਫਿਰ ਇਸ ਦੇ ਅੱਗੇ ਵਜੰਤਰੀ ਆ ਗਏ ਤੇ ਵਾਜਾ ਵਜਾਉਂਦੇ ਗਏ। ਚਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏਸੀ, ਮਾਨਸ ਕਿਆ ਵਿਚਾਰਾ ਤਿਹੁ ਲੋਕ ਸੁਣਾਏਸੀ। ਇਹ ਸਿਰਫ ਮਨੁੱਖ ਵਿਚਾਰਾ ਕੀ ਉਸ ਦੀ ਜੈ ਜੈਕਾਰ ਕਰੇਗਾ। ਉਸ ਦੀ ਜੈ ਜੈਕਾਰ ਕਰਨ ਵਾਲੇ ਤਿੰਨਾਂ ਲੋਕਾਂ ਦੇ ਵਾਸੀ ਪਾਤਾਲ ਲੋਕ, ਦੇਵ ਲੋਕ ਤੇ ਮਾਤ ਲੋਕ, ਇਹ ਤਿੰਨੇ ਇਸ ਦੀ ਜੈ ਜੈਕਾਰ ਕਰਨਗੇ। ਜਿੱਥੋਂ ਦੀ ਲੰਘ ਜਾਏਗਾ ਉੱਥੋਂ ਦੀ ਧੂੜ ਲੈ ਲੈ ਮੱਥੇ ਪਰ ਲਾਉਣਗੇ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਇੱਕ ਤਾਂ ਹੈ ਆਪਣੀ ਕੁਲ, ਜਿਸ ਕੁਲ ਵਿੱਚ ਕੋਈ ਜੰਮਿਆ ਹੈ ਆਪਣੀ ਕੁਲ ਨੂੰ ਤਾਰਿਆ ਹੈ। ਦੂਜੀ ਸਹੁਰਿਆਂ ਦੀ, ਤੀਜੀ ਨਾਨਕਿਆਂ ਦੀ। ਕੁੱਲਾਂ ਦਾ ਮਤਲਬ ਹੈ ਕਿ ਇਹ ਤਿੰਨਾਂ ਕੁੱਲਾਂ ਨੂੰ ਤਾਰਨ ਵਾਲਾ ਜੰਮਿਆ ਹੈ। ਦੂਜਾ ਮਤਲਬ ਇਹ ਵੀ ਹੈ ਕੁੱਲ ਦੁਨੀਆ ਨੂੰ ਤਾਰਨ ਵਾਲਾ ਜੋ ਇਸ ਮੁਰਾਤਬੇ ਤੇ ਪਹੁੰਚਦਾ ਹੈ, ਉਸ ਨੂੰ ਆਪਣੇ ਪਰਾਏ ਸਭ ਇੱਕ ਹੋ ਜਾਂਦੇ ਹਨ, ਉਸ ਦਾ ਕੋਈ ਸ਼ਤਰੂ ਨਹੀਂ ਰਹਿੰਦਾ, ਆਪਣੇ ਬੇਗਾਨੇ ਦਾ ਭੇਦ ਨਹੀਂ ਰਹਿੰਦਾ।
ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਇਸ ਲਈ ਸਾਹਿਬ ਆਖਦੇ ਹਨ, ਇਹ ਧੋਖਾ ਲਾਹੁਣ ਵਾਸਤੇ ਸੰਤਾਂ ਕੋਲ ਜਾ, ਉਹ ਤੈਨੂੰ ਇੱਕ ਪੂੰਜੀ ਦੇਣਗੇ। ਸੰਤਨ ਮੋਕੋ ਪੂੰਜੀ ਸੋਪੀ, ਤੋ ਉਤਰਿਆ ਮਨ ਕਾ ਧੋਖਾ। ਪੰਜਵੇਂ ਪਾਤਸ਼ਾਹ ਵੀ ਆਖਦੇ ਹਨ, ਮੈਨੂੰ ਵੀ ਸੰਤ ਬਾਬਾ ਬੁੱਢਾ ਜੀ ਨੇ ਪੂੰਜੀ ਸੌਂਪੀ ਹੈ ਅਤੇ ਪੜ੍ਹਾਈ ਕਰਾਈ ਹੈ। ਸ੍ਰੀ ਗੁਰੂ ਰਾਮਦਾਸ ਮਹਾਰਾਜ ਸਿਰਫ ਤੇਰੇ ਪਿਤਾ ਨਹੀਂ ਹਨ, ਇਹ ਦੋ ਜਹਾਨ ਦੇ ਮਾਲਕ ਹਨ। ਜਿਤਨੀ ਸੇਵਾ ਕਰੇਗਾ ਉਤਨਾ ਨਿਹਾਲ ਹੋਵੇਗਾ। ਜਦੋਂ ਵੀ ਬਾਬਾ ਬੁੱਢਾ ਜੀ ਨੂੰ ਨਮਸਕਾਰ ਕਰਨੀ ਤਾਂ ਉਹਨਾਂ ਨੇ ਹੀ ਪੂੰਜੀ ਦੇਣੀ। ਹੌਲੀ ਹੌਲੀ ਐਸਾ ਧੋਖਾ ਉਤਰਿਆ ਕਿ ਕੁਮਤ ਦੀ ਦੀਵਾਰ ਵਿੱਚੋਂ ਨਿਕਲ ਗਈ ਤੇ ਚੌਥੇ ਪਾਤਸ਼ਾਹ ਨੇ ਆਪਣਾ ਰੂਪ ਬਣਾ ਦਿੱਤਾ ਔਰ ਪ੍ਰਿਥੀ ਚੰਦ ਦੇ ਅੰਦਰ ਐਸਾ ਦੁਵੈਤ ਰੂਪੀ ਧੋਖਾ ਪੈ ਗਿਆ ਕਿ ਉਹ ਸਾਰੀ ਉਮਰ ਐਸੇ ਸ਼ੱਕ ਵਿੱਚ ਰਿਹਾ ਕਿ ਖਬਰ ਨਹੀਂ ਇਹ ਗੱਦੀ ਅਰਜਨ ਨੂੰ ਨਾ ਦੇ ਦੇਣ। ਇਸ ਖਿਆਲ ਵਿੱਚ ਹਰ ਵੇਲੇ ਨੇੜੇ ਰਹੇ, ਪਰ ਜਿਸ ਦੇ ਮਨ ਵਿੱਚ ਧੋਖਾ ਹੈ, ਸਾਧ ਸੰਗਤ ਚਾਹੇ ਕਿਤਨਾ ਵੀ ਨੇੜੇ ਹੋਵੇ ਉਹ ਦੂਰ ਹੀ ਹੁੰਦਾ ਹੈ। ਸਭਨਾ ਕਾ ਸੋ ਏਕ ਹੈ, ਸਦ ਹੀ ਰਹੇ ਹਜੂਰ। ਭਾਵ ਸਭਨਾ ਦਾ ਸ਼ੋਅ ਇੱਕੋ ਹੈ ਅਤੇ ਹਰ ਵੇਲੇ ਹਜ਼ੂਰ ਹੈ, ਪਰ ਅਸੀਂ ਦੂਰ ਹਾਂ ਕਿਉਂਕਿ ਨਾਨਕ ਹੁਕਮ ਨਾ ਮੰਨਈ ਤਾਂ ਘਰ ਹੀ ਅੰਦਰ ਦੂਰ। ਜੇ ਹੁਕਮ ਨਾ ਮੰਨੇ, ਪਿਓ ਪੁੱਤਰ ਇੱਕੋ ਮਕਾਨ ਵਿੱਚ ਰਹਿੰਦੇ ਹੋਣ, ਮਨ ਵਿੱਚ ਈਰਖਾ ਬਖੀਲੀ ਦੀ ਦੀਵਾਰ ਬਣੀ ਹੋਈ ਹੈ, ਇਸ ਕਾਰਨ ਉਹ ਆਪਸ ਵਿੱਚ ਦੂਰ ਹਨ। ਏਕਾ ਸੰਗਤ ਇਕਤ ਗ੍ਰਹਿ ਬਸਤੇ ਮਿਲ ਬਾਤ ਨ ਕਰਤੇ ਭਾਈ। ਭਾਵ ਅਸੀਂ ਵੀ ਇਸ ਸਰੀਰ ਵਿੱਚ ਰਹਿੰਦੇ ਹਾਂ ਤੇ ਵਾਹਿਗੁਰੂ ਵੀ ਸਾਡੇ ਅੰਦਰ ਹੀ ਹੈ, ਪਰ ਕਦੇ ਗੱਲ ਕੀਤੀ ਹੈ ਉਸ ਦੇ ਨਾਲ, ਕਿਉਂਕਿ ਜਿਸ ਦਾ ਘਰ ਹੈ ਉਸਨੇ ਤਾਲਾ ਲਾ ਰੱਖਿਆ ਹੈ। ਜਿਸ ਕਾ ਗ੍ਰਹਿ ਤਿਨ ਦੀਆ ਤਾਲਾ, ਕੂੰਜੀ ਗੁਰ ਸੋ ਪਾਈ, ਅਨਕ ਉਪਾਵ ਕਰੇ ਨਹੀਂ ਪਾਵੈ ਬਿਨ ਸਤਿਗੁਰੂ ਸਰਨਾਈ। ਭਾਵ ਕੁੰਜੀ ਉਸਨੇ ਗੁਰੂ ਨੂੰ ਸੌਂਪੀ ਹੈ, ਅਨੇਕ ਉਪਾਵ ਕਰ ਲਏ, ਤਾਲਾ ਨਹੀਂ ਖੁੱਲਦਾ। ਜਿੰਨਾ ਚਿਰ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ, ਕੁੰਜੀ ਨਹੀਂ ਮਿਲਦੀ। ਜਿਤਨਾ ਚਿਰ ਕੁੰਜੀ ਨਹੀਂ ਮਿਲਦੀ, ਉਤਨਾ ਚਿਰ ਤਾਲਾ ਨਹੀਂ ਖੁੱਲਦਾ। ਤਾਲਾ ਖੁੱਲ੍ਹਣ ਵਿੱਚ ਦੇਰੀ ਨਹੀਂ ਲੱਗਦੀ। ਚਾਬੀ ਲੈਣ ਵਾਸਤੇ ਗੁਰੂ ਕੀ ਸ਼ਰਨ ਵਿੱਚ ਆਉਣਾ ਪੈਂਦਾ ਹੈ। ਗੁਰੂ ਕੀ ਸ਼ਰਨ ਵਿੱਚ ਉਹੀ ਆਉਂਦਾ ਹੈ ਜੋ ਗੁਰੂ ਕੀ ਆਗਿਆ ਦਾ ਪਾਲਨ ਕਰਦਾ ਹੈ, ਉਸ ਨੂੰ ਸਾਹਿਬ ਕਹਿੰਦੇ ਹਨ। ਨਾਨਕ ਤੇਰਾ ਬਾਣੀਆ ਤੂੰ ਸਾਹਿਬ ਮੈਂ ਰਾਸ, ਮਨ ਤੇ ਧੋਖਾ ਤਾਂ ਲਹੇ ਜਾ ਸਿਫਤ ਕਰੀ ਅਰਦਾਸ। ਭਾਵ ਸਿੱਖ ਗੁਰੂ ਦੀ ਆਗਿਆ ਦਾ ਪਾਲਨ ਕਰੇਗਾ, ਗੁਰੂ ਸਿਫਤ ਕਰਨ ਦੀ ਜੁਗਤੀ ਦੱਸੇਗਾ, ਗੁਰੂ ਉਸ ਨੂੰ ਜੁਗਤੀ ਰੂਪ ਕੁੰਜੀ ਦੇਵੇਗਾ, ਗੁਰੂ ਉਸ ਨੂੰ ਜੁਗਤੀ ਰੂਪ ਕੁੰਜੀ ਦੇਵੇਗਾ। ਜਦੋਂ ਕੁੰਜੀ ਨਾਲ ਤਾਲਾ ਖੁੱਲ੍ਹੇਗਾ ਤਾਂ ਇਸ ਨੂੰ ਸਿਫਤ ਦਾ ਭੰਡਾਰ ਮਿਲੇਗਾ, ਤਾਂ ਇਸ ਦੇ ਮਨ ਦਾ ਧੋਖਾ ਉਤਰ ਜਾਏਗਾ।
ਇਸ ਤਰ੍ਹਾਂ ਦੇ ਬਚਨ ਬਾਬਾ ਜੀ ਰੋਜ਼ ਦੀਵਾਨ ਵਿੱਚ ਕਰਦੇ ਹਨ ਔਰ ਸੰਗਤ ਕਰਨ ਵਾਲੇ ਸਤਸੰਗੀ ਝੋਲੀਆਂ ਭਰ ਕੇ ਲੈ ਜਾਂਦੇ ਹਨ। ਇਸ ਸਤਸੰਗ ਦੀ ਖੁਸ਼ਬੂ ਸਾਰੇ ਇਲਾਕੇ ਵਿੱਚ ਫੈਲ ਗਈ। ਇਸ ਖੁਸ਼ਬੂ ਦੀ ਸੁਗੰਧਤਾ ਮਹਾਰਾਜੇ ਭੁਪਿੰਦਰ ਸਿੰਘ ਦੇ ਪੁੱਤਰ ਰਾਣਾ ਇੰਦਰ ਸਿੰਘ ਕੌਰ ਸਾਹਿਬ ਨੇ ਵੀ ਸੁਣੀ। ਇਹ ਵੀ ਸ਼ਾਮ ਨੂੰ ਦੀਵਾਨ ਵਿੱਚ ਰੋਜ਼ ਆਉਂਦੇ ਹਨ ਤੇ ਮੱਥਾ ਟੇਕ ਕੇ ਸੰਗਤ ਦੇ ਪਿੱਛੇ ਹੀ ਬੈਠ ਜਾਂਦੇ ਹਨ। ਇੱਕ ਦਿਨ ਅੰਤਰਯਾਮੀ ਬਾਬਾ ਜੀ ਨੇ ਜੈ ਰਾਮ ਸਿੰਘ ਨੂੰ ਅੰਦਰ ਬੁਲਾਇਆ ਤੇ ਹੁਕਮ ਕੀਤਾ, ਪਤਾ ਕਰਕੇ ਆ ਕਿ ਸੰਗਤ ਵਿੱਚ ਅੱਜ ਕੌਣ ਨਵਾਂ ਸਿੰਘ ਆਇਆ ਹੈ। ਸਤ ਬਚਨ ਕਰ ਬਾਹਰ ਆਏ, ਦੀਵਾਨ ਵਿੱਚ ਪਿੱਛੋਂ ਦੀ ਆ ਕੇ ਨਿਗਾਹ ਮਾਰੀ ਤਾਂ ਇਹ ਸਿੰਘ ਨਵਾਂ ਦੇਖ ਕੇ ਬਾਬਾ ਜੀ ਨੂੰ ਆ ਕੇ ਦੱਸਿਆ। ਹਜ਼ੂਰ ਨੇ ਹੁਕਮ ਕੀਤਾ, ਉਸ ਸਿੰਘ ਨੂੰ ਅੰਦਰ ਬੁਲਾ ਲਿਆ। ਅੱਗੋਂ ਸਤ ਬਚਨ ਕਰ ਅੰਦਰ ਬੁਲਾ ਕੇ ਲਿਆਇਆ। ਅੰਦਰ ਆ ਕੇ ਦੋਨਾਂ ਨੇ ਮੱਥਾ ਟੇਕਿਆ। ਹਜ਼ੂਰ ਨੇ ਪੁੱਛਿਆ, ਤੇਰਾ ਨਾਮ ਕੀ ਹੈ ਤੇ ਰਹਿੰਦਾ ਕਿੱਥੇ ਹੈ ਤੇ ਨਿਤਨੇਮ ਕੀ ਕਰਦਾ ਹੁੰਦਾ ਹੈ? ਉੱਤਰ ਵਿੱਚ ਬੇਨਤੀ ਕੀਤੀ, ਮੇਰਾ ਨਾਮ ਰਾਣਾ ਇੰਦਰ ਸਿੰਘ ਹੈ, ਪਟਿਆਲੇ ਰਾਜ ਘਰਾਣੇ ਦਾ ਮੇਰਾ ਜਨਮ ਹੈ ਤੇ ਨਿਤਨੇਮ ਜਿਤਨਾ ਕੁ ਨੌਵੀਂ ਵਿੱਚ ਮੈਂ ਕਰਦਾ ਸੀ ਉਹੀ ਕਰੀ ਜਾਂਦਾ ਹਾਂ। ਅੱਜ ਕੱਲ੍ਹ ਇੱਥੇ ਦੇਹਰਾਦੂਨ ਹੀ ਰਹਿੰਦਾ ਹਾਂ। ਹਜ਼ੂਰ ਨੇ ਪੁੱਛਿਆ, ਇੱਥੋਂ ਸੰਗਤ ਵਿੱਚ ਆਉਂਦੇ ਨੂੰ ਕਿਤਨੇ ਕੁ ਦਿਨ ਹੋਏ ਹਨ? ਅੱਗੋਂ ਬੇਨਤੀ ਕੀਤੀ, ਜੀ ਦਸ ਕੁ ਦਿਨ ਹੋਏ ਹਨ, ਤੁਹਾਡਾ ਪਤਾ ਲੱਗਿਆ। ਉਸ ਦਿਨ ਤੋਂ ਰੋਜ਼ ਹੀ ਆ ਕੇ ਸੰਗਤ ਦੇ ਪਿੱਛੇ ਬੈਠ ਕੇ ਕਥਾ ਕੀਰਤਨ ਸੁਣਦਾ ਹਾਂ। ਅੱਗੋਂ ਬਾਬਾ ਜੀ ਨੇ ਕਿਹਾ, ਚੰਗਾ ਭਾਈ, ਚੰਗਾ ਚੰਗਾ ਨਿਤਨੇਮ ਜ਼ਰੂਰ ਕਰਿਆ ਕਰੋ। ਇਸ ਨਿਤਨੇਮ ਨੇ ਹੀ ਇੱਥੇ ਸੰਗਤ ਵਿੱਚ ਲਿਆਂਦਾ ਹੈ। ਹੁਣ ਬਾਬਾ ਜੀ ਨੇ ਜੈ ਰਾਮ ਸਿੰਘ ਨੂੰ ਕਿਹਾ, ਕੌਰ ਸਾਹਿਬ ਨੂੰ ਜਲ ਪਾਣੀ ਛਕਾਓ ਤੇ ਰਾਗੀਆਂ ਦੇ ਨਾਲ ਹੀ ਇਹਨਾਂ ਨੂੰ ਬਿਠਾਇਆ ਕਰੋ। ਅੱਗੋਂ ਜੈ ਰਾਮ ਸਿੰਘ ਨੇ ਸੱਤ ਬਚਨ ਕਿਹਾ ਤੇ ਜਲ ਪਾਣੀ ਛਕਾਇਆ ਅਤੇ ਦੀਵਾਨ ਵਿੱਚ ਰਾਗੀਆਂ ਦੇ ਨਾਲ ਥੜੇ ਪਰ ਬਿਠਾਇਆ। ਹੁਣ ਰੋਜ਼ ਨਿਤਨੇਮ ਅਨੁਸਾਰ ਦੀਵਾਨ ਵਿੱਚ ਬੈਠ ਕੇ ਕਥਾ ਕੀਰਤਨ ਸੁਣਨਾ। ਕਦੇ-ਕਦੇ ਬਾਬਾ ਜੀ ਨੇ ਅੰਦਰ ਵੀ ਬੁਲਾ ਲੈਣਾ। ਮਨ ਦੀ ਅਵਸਥਾ ਅਨੁਸਾਰ ਐਨ ਨਿਸ਼ਾਨੇ ਪਰ ਬਚਨ ਕਰਨੇ, ਜੋ ਦਿਨ ਬ ਦਿਨ ਬਾਬਾ ਜੀ ਪਰ ਸ਼ਰਧਾਵਾਨ ਹੁੰਦੇ ਗਏ। ਹੁਣ ਇੱਥੋਂ ਤੱਕ ਮਨ ਬਣ ਗਿਆ ਕਿ ਬਿਹੰਗਮਾਂ ਦੇ ਰੂਪ ਵਿੱਚ ਰਹਿਣ ਵਾਸਤੇ ਤਿਆਰ ਹੋ ਗਏ। ਇਹਨਾਂ ਦੀ ਅਵਸਥਾ ਨੂੰ ਤੱਕ ਕੇ ਹਜ਼ੂਰ ਨੇ ਬਚਨ ਕੀਤਾ, ਕੌਰ ਸਾਹਿਬ, ਇਹ ਗੋਰਖ ਦਾ ਮਤ ਨਹੀਂ ਹੈ ਕਿ ਰਾਜ ਛਡਾ ਕੇ ਕੰਨਾਂ ਵਿੱਚ ਮੁੰਦਰਾਂ ਪਾ ਆਪਣਾ ਚੇਲਾ ਬਣਾ ਲੈਣ। ਅਸੀਂ ਗੁਰੂ ਨਾਨਕ ਦੇ ਮਾਰਗ ਪਰ ਚੱਲਣਾ ਹੈ, ਭਾਵ ਰਾਜ ਯੋਗ ਕਰਨਾ ਹੈ। ਰਾਜ ਯੋਗ ਜਿਨ ਮਾਣਿਓ, ਭਾਵ ਜਿਵੇਂ ਕੰਵਲ ਫੁੱਲ ਪਾਣੀ ਵਿੱਚ ਰਹਿੰਦਾ ਹੋਇਆ ਵੀ ਨਿਰਲੇਪ ਰਹਿੰਦਾ ਹੈ, ਤਿਵੇਂ ਹੀ ਰਾਜ ਭਾਗ ਵਿੱਚ ਰਹਿੰਦਿਆਂ ਹੀ ਨਿਰਲੇਪ ਰਹੋ, ਭਾਵ ਵਿਰਕਤ ਰਹਿਣਾ ਕਰੋ। ਵਿਰਕਤ ਕਹਿੰਦੇ ਹਨ ਸਭ ਕੁਝ ਗੁਰੂ ਦਾ ਸਮਝਣਾ। ਅੱਗੋਂ ਸਤ ਬਚਨ ਕੀਤਾ।
ਬਾਬਾ ਜੀ ਜਿਤਨਾ ਚਿਰ ਇੱਥੇ ਦੇਹਰਾਦੂਨ ਰਹੇ, ਕੌਰ ਸਾਹਿਬ ਹਮੇਸ਼ਾ ਸਤਸੰਗਤ ਕਰਦੇ ਰਹੇ। ਬਾਬਾ ਜੀ ਨੇ ਆਪਣੇ ਨਾਲ ਹਜ਼ੂਰੀ ਆਗੂਆਂ ਸਰਦਾਰਾਂ ਵਿੱਚ ਸ਼ਾਮਿਲ ਕਰ ਲਿੱਤਾ। ਹਜ਼ੂਰ ਆਪਣੇ ਨਾਲ ਕਾਰ ਵਿੱਚ ਲੈ ਜਾਣ ਲੱਗੇ, ਭਾਵ ਹਰਿਦੁਆਰ, ਰਿਸ਼ੀਕੇਸ਼, ਮਨਸੂਰੀ ਆਦਿਕ ਜਿੱਥੇ ਵੀ ਹੋਰ ਸ਼ਹਿਰਾਂ ਵਿੱਚ ਜਾਣਾ, ਨਾਲ ਲੈ ਜਾਣਾ। ਹੁਣ ਬਾਬਾ ਜੀ ਨੇ ਵਾਪਸ ਨਾਨਕਸਰ ਦੀ ਤਿਆਰੀ ਕੀਤੀ। ਕੌਰ ਸਾਹਿਬ ਨੂੰ ਕਿਹਾ, ਤੂੰ ਗਿਆਰਾਂ ਭਾਦਰੋਂ ਬਰਸੀ ਤੇ ਨਾਨਕਸਰ ਪਹੁੰਚ ਜਾਵੀਂ। ਕੌਰ ਸਾਹਿਬ ਨੇ ਅੱਗੋਂ ਸੱਤ ਬਚਨ ਕੀਤਾ। ਹੁਣ ਬਰਸੀ ਪਰ ਹੁਕਮ ਅਨੁਸਾਰ ਪਹੁੰਚ ਗਏ। ਮਨ ਵਿੱਚ ਸੋਚਿਆ, ਹਮੇਸ਼ਾ ਬਾਬਾ ਜੀ ਨਾਲ ਹੀ ਆਪਣੀ ਜ਼ਿੰਦਗੀ ਬਿਤਾਵਾਂ। ਹਜ਼ੂਰ ਦੇ ਨਾਲ ਦਿੱਲੀ, ਕਲਕੱਤਾ, ਹਜ਼ੂਰ ਸਾਹਿਬ, ਇੰਦੌਰ, ਕਸ਼ਮੀਰ ਆਦਿਕ ਬਾਬਾ ਜੀ ਦੇ ਚਰਨਾਂ ਵਿੱਚ ਰਹਿਣਾ ਕੀਤਾ। ਇਹਨਾਂ ਦਿਨਾਂ ਵਿੱਚ ਸਰਕਾਰ ਵੱਲੋਂ ਸੋਲਾਂ ਸੌ ਰੁਪਏ ਮਾਹਵਾਰ ਖਰਚ ਮਿਲਦਾ ਸੀ। ਇਸ ਪਰ ਆਪਣਾ ਖਰਚ ਪੂਰਾ ਕਰਦੇ ਰਹੇ। ਔਰ ਦੁਨਿਆਵੀ ਵਿਆਹ ਆਦਿਕ ਦੀਆਂ ਕਲਪਨਾ ਸਭ ਖਤਮ ਹੋ ਗਈਆਂ। ਜਿਤਨਾ ਚਿਰ ਬਾਬਾ ਜੀ ਇਸ ਪੰਜ ਭੂਤਕ ਚੋਲੇ ਵਿੱਚ ਰਹੇ, ਕੌਰ ਸਾਹਿਬ ਵੀ ਆਪਣੇ ਨਿਯਮ ਅਨੁਸਾਰ ਨਿਤਨੇਮ ਕਰਦੇ ਰਹੇ। ਜਦੋਂ ਪੰਜ ਭੂਤਕ ਚੋਲਾ ਬਾਬਾ ਜੀ ਤਿਆਗ ਕੇ ਦਰਗਾਹ ਚਲੇ ਗਏ, ਬਾਅਦ ਵਿੱਚ ਜੋ ਵੀ ਬਾਬਾ ਜੀ ਦੇ ਪਾਸ ਸੇਵਾਦਾਰ ਸੇਵਾ ਕਰਦੇ ਸੀ, ਆਪੋ ਆਪਣੀ ਕਮਾਈ ਅਨੁਸਾਰ ਕੋਈ ਕਿਸੇ ਨੂੰ ਬਾਬਾ ਮੰਨ ਬੈਠਾ, ਕੋਈ ਆਪ ਬਾਬਾ ਬਣ ਬੈਠਾ। ਜਿਹੋ ਜਿਹੀ ਭਾਵਨਾ ਅਨੁਸਾਰ ਕਿਸੇ ਨੇ ਵੀ ਸੇਵਾ ਕੀਤੀ ਸੀ, ਉਸ ਸੇਵਾ ਦਾ ਫਲ ਕਿਸੇ ਨੇ ਮਾਇਆ ਬਹੁਤੀ ਬਣਾ ਲਿੱਤੀ, ਕਿਸੇ ਨੇ ਜ਼ਮੀਨ ਜਾਇਦਾਦ ਇਕੱਤਰ ਕਰ ਲਈ, ਕਿਸੇ ਨੇ ਗੁਰਦੁਆਰੇ ਬਣਾਉਣੇ ਹੀ ਮੁੱਖ ਰੱਖ ਲਏ, ਕਿਸੇ ਨੇ ਬਾਹਰਲੇ ਮੁਲਕਾਂ ਦਾ ਚੱਕਰ ਲਾਉਣਾ ਹੀ ਮੁੱਖ ਰੱਖ ਲਿੱਤਾ। ਭਾਵ ਕੀ ਕਿ ਜਿਸ ਭਾਵਨਾ ਅਨੁਸਾਰ ਕਿਸੇ ਨੇ ਸੇਵਾ ਕੀਤੀ ਸੀ, ਉਸ ਇੱਛਾ ਅਨੁਸਾਰ ਸਭ ਦੀਆਂ ਝੋਲੀਆਂ ਭਰੀਆਂ ਹਨ। ਪਰ ਕੌਰ ਸਾਹਿਬ ਦੇ ਮਨ ਦੇ ਅੰਦਰੋਂ ਐਸਾ ਧੋਖਾ ਉਤਰਿਆ ਕਿ ਕਿਸੇ ਵੀ ਪਦਾਰਥ ਦਾ ਮੋਹ ਨਹੀਂ ਕੀਤਾ। ਔਰ ਬਚਨ ਜੀ ਨੇ ਪਰ ਕੌਰ ਸਾਹਿਬ ਦੇ ਮਨ ਦੇ ਅੰਦਰੋਂ ਐਸਾ ਧੋਖਾ ਉਤਰਿਆ ਕਿ ਕਿਸੇ ਵੀ ਪਦਾਰਥ ਦਾ ਮੋਹ ਨਹੀਂ ਕੀਤਾ। ਔਰ ਬਾਬਾ ਜੀ ਨੇ ਜੋ ਬਚਨ ਕੀਤਾ ਸੀ ਕਿ ਤੂੰ ਮਨ ਕਰਕੇ ਵਿਰਕਤ ਰਹਿਣਾ ਹੈ, ਇਸ ਬਚਨ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ ਹੈ। ਸੋਲਾਂ ਸੌ ਤੋਂ ਖਰਚਾ ਘਟ ਕੇ ਸੱਤ ਸੌ ਮਿਲਣ ਲੱਗ ਗਿਆ। ਸੱਤ ਸੌ ਘਟ ਕੇ ਹੁਣ ਚਾਰ ਸੌ ਮਿਲਦਾ ਹੈ। ਜਿਉਂ-ਜਿਉਂ ਮਨ ਦੀ ਅਵਸਥਾ ਉੱਚੀ ਹੁੰਦੀ ਗਈ, ਤਿਉਂ-ਤਿਉਂ ਦੁਨਿਆਵੀ ਖਰਚੇ ਸਰਕਾਰ ਵੱਲੋਂ ਘਟਦੇ ਗਏ। ਦੁਨੀਆਦਾਰੀ ਦੀ ਤਰੱਕੀ ਮਾਇਆ ਵਧਣ ਨਾਲ ਹੁੰਦੀ ਹੈ, ਕਿਉਂਕਿ ਅੱਜ-ਕੱਲ੍ਹ ਦੇ ਹਿਸਾਬ ਨਾਲ ਮਹਿੰਗਾਈ ਅਸਮਾਨ ਨਾਲ ਛੂਹ ਗਈ ਹੈ। ਪਰ ਕੁਦਰਤ ਦਾ ਅਸੂਲ ਹੈ, ਜਿਉਂ-ਜਿਉਂ ਬੰਦਾ ਤਪੱਸਿਆ ਕਰਕੇ ਨਿਰਬਲ ਜ਼ੋਰ ਹੁੰਦਾ ਹੈ ਔਰ ਲੋਕੀ ਉਸ ਨੂੰ ਕਮਜ਼ੋਰ ਕਹਿੰਦੇ ਹਨ, ਪਰ ਪਰਖ ਵਾਲੇ ਉਸ ਨੂੰ ਕਹਿੰਦੇ ਹਨ ਕਿ ਇਸ ਦਾ ਕੰਮ ਜ਼ੋਰ ਵਿੱਚ ਹੋ ਗਿਆ। ਤੁਲਸੀਦਾਸ ਜੀ ਕਹਿੰਦੇ ਹਨ, ਜਿਸ ਪਰ ਅਤਿ ਕਿਰਪਾ ਮੈਂ ਕਰਹੂੰ, ਸੁਖ ਸੰਮਤੀ ਉਸ ਕੀ ਸਭ ਹਰਹੂੰ।
ਭਾਵ ਜਿਸ ਪਰ ਮੈਂ ਅਤੀ ਕਿਰਪਾ ਕਰਦਾ ਹਾਂ, ਉਸ ਪਾਸੋਂ ਦੁਨਿਆਵੀ ਸੁੱਖ ਸੰਪਤੀ ਸਭ ਖੋਹ ਲੈਂਦਾ ਹਾਂ। ਤਿਵੇਂ ਹੀ ਰਾਜ ਭਾਗ, ਜਗੀਰ, ਜਾਇਦਾਦ, ਹਕੂਮਤ, ਖਰਚਾ ਆਦਿਕ ਸਭ ਖਤਮ ਹੋ ਗਏ। ਆਪ ਸਾਰੀ ਸੇਵਾ ਗੁਰੂ ਮਹਾਰਾਜ ਜੀ ਦੀ ਕਰਦੇ ਹਨ ਤੇ ਹੋਰ ਆਪਣਾ ਨਿਤਨੇਮ ਕਰਦੇ ਹਨ। ਹੋਰ ਕੋਈ ਝਮੇਲਾ ਕਿਸੇ ਦਾ ਨਹੀਂ ਰੱਖਿਆ ਤੇ ਨਾ ਹੀ ਕੋਈ ਸੇਵਾਦਾਰ ਹੈ। ਪਿੰਡ ਤੋਂ ਦੋ ਵੇਲੇ ਜੋ ਪ੍ਰਸ਼ਾਦਾ ਕੱਲੇ ਵਾਸਤੇ ਆਉਂਦਾ ਹੈ, ਉਹ ਵਰਤ ਲੈਂਦੇ ਹਨ। ਜੇ ਕੋਈ ਮਿਲਣ ਵਾਲਾ ਆ ਜਾਏ ਤਾਂ ਆਪਣੇ ਪ੍ਰਸ਼ਾਦੇ ਵਿੱਚੋਂ ਹੀ ਵੰਡ ਕੇ ਛਕ ਲੈਂਦੇ ਹਨ। ਇੱਕ ਵਾਰ ਮੈਂ ਵੀ ਭੁੱਚੋ ਨੂੰ ਜਾਂਦਾ ਹੋਇਆ ਰੌਂਤੇ ਚਲਾ ਗਿਆ। ਮੇਰੇ ਨਾਲ ਇੱਕ ਹੋਰ ਸਾਥੀ ਸੀ। ਬੜੇ ਪ੍ਰੇਮ ਪਿਆਰ ਨਾਲ ਮਿਲੇ ਗਿਲੇ ਤੇ ਕਹਿਣ ਲੱਗੇ, ਘੰਟੇ ਕੁ ਤੱਕ ਪ੍ਰਸ਼ਾਦਾ ਆਵੇਗਾ, ਉਸ ਨੂੰ ਅਸੀਂ ਤਿੰਨੇ ਵਰਤ ਕੇ ਛਕ ਲਵਾਂਗੇ। ਮੈਂ ਅੱਗੋਂ ਸੱਤ ਬਚਨ ਕਿਹਾ। ਪਰ ਮੈਂ ਇਹ ਵਕਤ ਦੇਖ ਸੁਣ ਕੇ ਹੈਰਾਨ ਹੋ ਗਿਆ ਕਿ ਪਿੰਡ ਤੋਂ ਮੀਲ ਬਾਹਰ ਕੱਲੇ ਨੇ ਆਸਣ ਰੱਖਿਆ ਹੈ। ਇਹ ਤੱਕ ਹੈਰਾਨ ਵੀ ਹੋਇਆ ਤੇ ਖੁਸ਼ ਵੀ ਹੋਇਆ ਤੇ ਬਾਬਾ ਜੀ ਦਾ ਧੰਨਵਾਦ ਕੀਤਾ ਤੇ ਸ਼ੁਕਰਾਨੇ ਵਜੋਂ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਕਿਹਾ, ਧੰਨ ਬਾਬਾ ਜੀ ਜਿਨ੍ਹਾਂ ਨੇ ਰਾਜਿਆਂ ਤੋਂ ਜੋਗੀ ਬਣਾ ਦਿੱਤਾ ਹੈ ਕਿ ਜਿਸ ਨੂੰ ਬਾਣੀ ਵਿੱਚ ਆਖਿਆ, ਚੱਖ ਛੋਡੀ ਸਹਸਾ ਨਹੀਂ ਕੋਈ। ਭਾਵ ਦੁਨਿਆਵੀ ਪਦਾਰਥ ਸਭ ਦੇਖ ਲਏ ਹਨ, ਕੋਈ ਮਨ ਵਿੱਚ ਇੱਛਾ ਹੀ ਨਹੀਂ ਰਹੀ। ਜਿਵੇਂ ਫਰੀਦ ਜੀ ਕਹਿੰਦੇ ਹਨ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਭਾਵ ਫਰੀਦ ਜੀ ਨੂੰ ਮਾਂ ਨੇ ਕਿਹਾ, ਫਰੀਦ ਨਮਾਜ਼ ਪੜ੍ਹਿਆ ਕਰ। ਅੱਗੋਂ ਫਰੀਦ ਨੇ ਕਿਹਾ, ਨਮਾਜ਼ ਪੜ੍ਹਨ ਨਾਲ ਰੱਬ ਕੀ ਦਿੰਦਾ ਹੈ? ਮਾਂ ਨੇ ਕਿਹਾ, ਜੋ ਮੰਗੀਏ ਰੱਬ ਉਹੀ ਦਿੰਦਾ ਹੈ। ਤਾਂ ਫਰੀਦ ਨੇ ਕਿਹਾ, ਜੇ ਗੁੜ ਮੰਗਾਂ ਤਾਂ ਰੱਬ ਗੁੜ ਦੇ ਦੇਵੇਗਾ? ਮਾਂ ਨੇ ਕਿਹਾ, ਕਿਉਂ ਨਹੀਂ, ਜੋ ਮੰਗੇਗਾ ਰੱਬ ਦੇਵੇਗਾ। ਫਰੀਦ ਨੇ ਕਿਹਾ, ਮੇਰਾ ਗੁੜ ਖਾਣ ਨੂੰ ਬਹੁਤ ਜੀਅ ਕਰਦਾ ਹੈ। ਮਾਂ ਨੇ ਕਿਹਾ, ਤੂੰ ਨਮਾਜ਼ ਪੜ੍ਹ, ਰੱਬ ਤੈਨੂੰ ਗੁੜ ਦੇਵੇਗਾ। ਫਰੀਦ ਨਮਾਜ਼ ਪੜ੍ਹਨ ਲੱਗ ਗਿਆ। ਪਾਈਆ ਕੁ ਗੁੜ ਮਾਂ ਨੇ ਫਰੀਦ ਦੇ ਪਿੱਛੇ ਮੁਸੱਲੇ ਹੇਠ ਰੱਖ ਦਿੱਤਾ। ਫਰੀਦ ਨਮਾਜ਼ ਪੜ੍ਹ ਕੇ ਜਦੋਂ ਉੱਠਿਆ, ਮੁਸੱਲਾ ਚੁੱਕਿਆ ਤੇ ਪਾਈਆ ਗੁੜ ਲੈ ਕੇ ਬੜਾ ਖੁਸ਼ ਹੋਇਆ ਤੇ ਰੋਜ਼ ਨਿਤਨੇਮ ਨਾਲ ਨਮਾਜ਼ ਪੜ੍ਹਨ ਲੱਗਿਆ। ਇੱਕ ਦਿਨ ਮਾਂ ਕਿਤੇ ਦੂਜੇ ਪਿੰਡ ਕੰਮ ਚਲੀ ਗਈ ਤੇ ਰਾਤ ਨੂੰ ਵਾਪਸ ਨਾ ਆ ਸਕੀ। ਮਾਂ ਨੇ ਰੱਬ ਅੱਗੇ ਬੇਨਤੀ ਕੀਤੀ, ਜਾ ਖੁਦਾ, ਜੇ ਅੱਜ ਮੇਰੀ ਥਾਂ ਤੇ ਤੂੰ ਗੁੜ ਰੱਖ ਦੇਵੇਂ ਤਾਂ ਫਰੀਦ ਦਾ ਨਿਤਨੇਮ ਬਣਿਆ ਰਹੇਗਾ। ਤੇਰੀ ਅਪਾਰ ਕਿਰਪਾ ਮੇਰੇ ਤੇ ਹੋਵੇਗੀ, ਮੇਰਾ ਉਪਦੇਸ਼ ਦਿੱਤਾ ਸਫਲ ਹੋਵੇਗਾ। ਅੱਜ ਜਦੋਂ ਫਰੀਦ ਨਮਾਜ਼ ਪੜ੍ਹਨ ਲੱਗਿਆ, ਮਾਂ ਨੇ ਕੀਤੀ ਅਰਦਾਸ। ਫਰੀਦ ਨੇ ਜਦੋਂ ਨਮਾਜ਼ ਪੜ੍ਹ ਕੇ ਮੁਸੱਲਾ ਚੁੱਕਿਆ ਤਾਂ ਕੀ ਦੇਖਿਆ, ਜਿਤਨੇ ਥਾਂ ਵਿੱਚ ਕੱਪੜਾ ਵਿਛਿਆ ਹੋਇਆ ਸੀ, ਉਸ ਦੇ ਹੇਠਾਂ ਸਾਰਾ ਗੁੜ ਹੀ ਗੁੜ ਪਿਆ ਹੈ। ਫਰੀਦ ਦੇਖ ਕੇ ਹੈਰਾਨ ਵੀ ਹੋਇਆ ਤੇ ਖੁਸ਼ੀ ਵਿੱਚ ਵੀ ਫੁੱਲਿਆ ਨਹੀਂ ਸਮਾਉਂਦਾ। ਹੁਣ ਮਾਂ ਵੀ ਵਾਂਢਿਓਂ ਘਰ ਆ ਗਈ। ਪਹਿਲਾਂ ਫਰੀਦ ਤੋਂ ਪੁੱਛਿਆ, ਫਰੀਦ, ਅੱਜ ਰੱਬ ਨੇ ਗੁੜ ਕਿਤਨਾ ਕੁ ਦਿੱਤਾ ਹੈ? ਫਰੀਦ ਖੁਸ਼ੀ ਵਿੱਚ ਕਹਿੰਦਾ ਹੈ, ਮਾਂ, ਅੱਜ ਤਾਂ ਸਾਰਾ ਮੁਸੱਲਾ ਹੀ ਗੁੜ ਦਾ ਬਣਾ ਦਿੱਤਾ। ਅੱਗੇ ਤਾਂ ਪਾਈਆ ਕੁ ਹੁੰਦਾ ਸੀ, ਅੱਜ ਤਾਂ ਰੱਬ ਭੁੱਲ ਗਿਆ, ਪਾਈਆ ਦੀ ਥਾਂ ਕਈ ਮਣ ਹੀ ਗੁੜ ਰੱਖ ਦਿੱਤਾ ਹੈ।
ਅੱਗੋਂ ਮਾਂ ਨੇ ਕਿਹਾ, ਫਰੀਦ, ਰੱਬ ਭੁੱਲਿਆ ਨਹੀਂ, ਖੁਦਾ ਦੇ ਪਾ ਹੀ ਏਡੇ ਹਨ। ਅੱਗੋਂ ਫਰੀਦ ਨੇ ਕਿਹਾ, ਮਾਂ, ਅੱਗੇ ਕਿਉਂ ਪਾ ਛੋਟੇ ਸਨ? ਮਾਂ ਨੇ ਕਿਹਾ, ਫਰੀਦ, ਅੱਗੇ ਮੈਂ ਪਾਈਆ ਗੁੜ ਰੱਖਦੀ ਸੀ, ਅੱਜ ਖੁਦਾ ਨੇ ਗੁੜ ਰੱਖਿਆ ਹੈ। ਇਸ ਵਾਸਤੇ ਜਿੱਡਾ ਖੁਦਾ ਓਡਾ ਹੀ ਪਾ। ਜੇਵਡ ਆਪ ਤੇਵਡ ਤੇਰੀ ਦਾਤ। ਭਾਵ ਜਿੱਡਾ ਵੱਡਾ ਖੁਦਾ ਆਪ ਹੈ, ਓਡਾ ਵੱਡਾ ਹੀ ਉਸ ਦਾ ਪਾ ਹੈ। ਹੁਣ ਮਾਤਾ ਨੂੰ ਵੀ ਯਕੀਨ ਹੋ ਗਿਆ ਕਿ ਫਰੀਦ ਦੀ ਨਮਾਜ਼ ਦਰਗਾਹ ਵਿੱਚ ਕਬੂਲ ਹੋ ਗਈ ਹੈ। ਫਰੀਦ ਦੀ ਵੀ ਐਸੀ ਅਵਸਥਾ ਹੋ ਗਈ ਕਿ ਨਾਮ ਤਪੱਸਿਆ ਕਰ ਕਰ ਕੇ ਦੁਨਿਆਵੀ ਪਦਾਰਥਾਂ ਦੀ ਅਥਵਾ ਗੁੜ ਆਦਿਕ ਮਿੱਠੀਆਂ ਚੀਜ਼ਾਂ ਦੀ ਖੁਆਇਸ਼ ਹੀ ਨਾ ਰਹੀ, ਕਿਉਂਕਿ ਨਾਮ ਦਾ ਹੀ ਐਸਾ ਰਸ ਆਇਆ ਜਿਸ ਨੂੰ ਫਰੀਦ ਜੀ ਆਪ ਕਹਿੰਦੇ ਹਨ, ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ। ਇਹ ਸਾਰੀਆਂ ਚੀਜ਼ਾਂ ਮਿੱਠੀਆਂ ਹਨ, ਪਰ ਨਾਮ ਦੇ ਮੁਕਾਬਲੇ 'ਚ ਇਹਨਾਂ ਚੀਜ਼ਾਂ ਦੀ ਮਿਠਾਸ ਕੁਝ ਵੀ ਨਹੀਂ। ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਤੋਂ ਭਾਵ ਕਿ ਕੌਰ ਸਾਹਿਬ ਨੂੰ ਰਾਜ ਘਰਾਣੇ ਵਿੱਚ ਇਤਨਾ ਸੁੱਖ ਨਹੀਂ ਪ੍ਰਤੀਤ ਹੋਇਆ ਜਿਤਨਾ ਬਾਬਾ ਜੀ ਦੀ ਸੰਗਤ ਤੇ ਸਿਮਰਨ ਕਰਕੇ ਇਕਾਂਤ ਅਤੇ ਦੁੱਖ ਸੁੱਖ ਝੱਲ ਕੇ ਸੁੱਖ ਪ੍ਰਾਪਤ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।